ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ 3:45 ਤੇ ਅੱਜ ਧੁੱਪ ਨਹੀਂ ਨਿਕਲੀ, ਕੱਲ੍ਹ ਥੋੜ੍ਹੀ ਜਿਹੀ ਨਿਕਲ ਆਈ ਸੀ ਤੇ ਪਰ ਅੱਜ ਸਵੇਰ ਦਾ ਬੱਦਲ ਜਿਹਾ ਹੀ ਆ। ਤੇ ਬਾਕੀ ਮੰਮੀ ਹੁਣੀ ਗਏ ਆ ਦੁਕਾਨ ਨੂੰ ਦਾਲ ਦੂਲ ਜਿਹੀ ਲੈਣ, ਨਾਲ ਹੀ ਸਮਰ ਵੀ ਗਿਆ ਆ। ਤੇ ਮੈਂ ਹੁਣ ਭਾਂਡੇ ਜਿਹੇ ਧੋ ਲਵਾਂ ਜਦ ਤੱਕ, ਫਿਰ ਜਦੋਂ ਮੰਮੀ ਆ ਗਏ ਤਾਂ ਮੈਂ ਫਿਰ ਹੈ ਨਾ ਉਹ ਕਰ ਲੂੰਗੀ, ਦਾਲ ਦੂਲ ਧਰ ਲੂੰਗੀ। ਤੇ ਥੋੜ੍ਹੇ ਜਿਹੇ ਭਾਂਡੇ ਆ ਦੁਪਹਿਰ ਦੇ ਰੋਟੀ ਵਾਲੇ, ਇਹ ਧੋ ਲੈਂਦੇ ਆ। ਕੱਪੜੇ ਅੱਜ ਧੋਤੇ ਨਹੀਂ ਗੇ ਕਿਉਂਕਿ ਫਿਰ ਹੈ ਨਾ ਥੋੜ੍ਹੇ ਸੀਗੇ, ਮੈਂ ਕਿਹਾ ਚੱਲ ਇੱਕ ਦਿਨ ਰੁਕ ਕੇ ਧੋ ਲਾਂਗੇ। ਤੇ ਬਾਕੀ ਅੱਜ ਧੁੱਪ ਧੁੱਪ ਤਾਂ ਨਿਕਲੀ ਨਹੀਂ ਹੈਗੀ, ਬਸ ਸਵੇਰ ਦਾ ਇੱਦਾਂ ਅੰਦਰ ਹੀ ਵੜੇ ਆ, ਅੰਦਰਾਂ 'ਚ ਹੀ। ਤੇ ਕੰਮ ਕੁੰਮ ਵੀ ਇੰਨਾ ਹੈ ਨਹੀਂ ਸੀ, ਰੋਟੀ ਰੂਟੀ ਖਾਧੀ ਬਸ ਦੁਪਹਿਰਾ, ਤੇ ਸਵੇਰ ਨੂੰ ਵੀ ਥੋੜ੍ਹਾ ਜਿਹਾ ਲੇਟ ਹੀ ਕਰੀਦਾ ਆ। ਤੇ ਬਾਕੀ ਫਿਰ ਅੱਜ ਆਈਆਂ ਸੀਗੀਆਂ ਕੁੜੀਆਂ ਲੋਹੜੀ ਮੰਗਣ, ਤੇ ਬਾਕੀ ਉਦੋਂ ਮੇਰੇ ਤੋਂ ਵਲੌਗ ਬਣਾ ਨਹੀਂ ਹੋਇਆ। ਨਾਲੇ ਫਿਰ ਕਈ ਆਉਣਾ ਚਾਹੁੰਦੇ ਵਿੱਚ, ਕਈ ਨਹੀਂ ਆਉਂਦੇ, ਇਸ ਕਰਕੇ ਫਿਰ ਆਪਾਂ ਨਹੀਂ ਬਣਾਈਦਾ ਹੈ ਨਾ ਇੱਦਾਂ ਕਿਸੇ ਦਾ ਵੀ ਵਲੌਗ। ਜੇ ਕੋਈ ਆਪ ਕਹਿ ਦੇਵੇ ਵੀ ਹਾਂ ਸਾਡਾ ਵਲੌਗ ਬਣਾ ਲਓ, ਫਿਰ ਬਣਾ ਲਈਦਾ, ਕਿਉਂਕਿ ਪਤਾ ਸਾਰਿਆਂ ਨੂੰ ਹੀ ਆ। ਅਸੀਂ ਆਪ ਨਹੀਂ ਮਤਲਬ ਕਹੀਦਾ ਹੈ ਨਾ ਵੀ ਅਸੀਂ ਵਲੌਗ 'ਚ ਲੈ ਲਈਏ ਤੁਹਾਨੂੰ ਜਾਂ ਕਿੱਦਾਂ, ਕਿਉਂਕਿ ਕੋਈ ਕਹਿ ਦਿੰਦਾ ਹਾਂ ਅਸੀਂ ਆਉਣਾ ਵਲੌਗ 'ਚ, ਕੋਈ ਕਹਿ ਦਿੰਦਾ ਨਹੀਂ ਆਉਣਾ। ਇਸ ਕਰਕੇ ਫਿਰ ਅਸੀਂ ਕਿਸੇ ਨੂੰ ਵੀ ਬਾਹਲਾ ਉਹ ਕਹੀਦਾ ਨਹੀਂ ਹੈਗਾ। ਤੇ ਬਾਕੀ ਚਲੋ ਠੀਕ ਹੈ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ। ਥੋੜ੍ਹੇ ਜਿਹੇ ਵਲੌਗ ਵਧੀਆ ਲੱਗਦੇ ਸਾਡੀ ਵੀਡੀਓ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਮੈਂ ਹੁਣ ਧੋ ਲਵਾਂ ਭਾਂਡੇ, ਜਦ ਤੱਕ ਸਮਰ ਹੁਣੀ ਆ ਜਾਣਾ, ਤੇ ਫਿਰ ਉਦੋਂ ਨੂੰ ਦਾਲ ਦੂਲ ਦੇਖਦੇ ਹਾਂ, ਧਰਦੇ ਹਾਂ। ਠੀਕ ਹੈ ਜੀ। ਹਾਂਜੀ, ਦਾਲ ਆਪਾਂ ਧਰ ਦਿੱਤੀ ਆ ਤੇ ਭਾਂਡੇ ਵੀ ਧੋ ਦਿੱਤੇ। ਤੇ ਇੱਧਰ ਆ ਲਿਆ ਕੇ ਰੱਖੀ ਆ ਮੰਮੀ ਹਾਲੋ, ਇਹ ਅਸੀਂ ਹੁਣ ਕੱਲ੍ਹ ਨੂੰ ਬਣਾਵਾਂਗੇ। ਹਾਲੋ ਨੀ ਗੀ ਇਹ, ਮੈਨੂੰ ਲੱਗਦਾ ਪਤਾ ਨਹੀਂ ਕੀ ਆ, ਬਾਥੂ ਆ, ਬਾਥੂ ਲੱਗਦਾ, ਬਾਥੂ ਹੀ ਆ ਦੇਖ। ਤੇ ਇਹਦੀ ਭੁਰਜੀ ਭੁਰਜੀ ਜਿਹੀ ਕੱਲ੍ਹ ਨੂੰ ਬਣਾਵਾਂਗੇ। ਤੇ ਬਾਕੀ ਹੁਣ ਮੈਂ ਕੰਮ ਤਾਂ ਫਿਲਹਾਲ ਕੋਈ ਹੈ ਨਹੀਂ, ਮੈਂ ਝਾੜੂ ਫੇਰ ਦਿੱਤਾ ਇੱਥੇ ਸਾਰੇ ਵਿਹੜੇ 'ਚ ਤੇ ਰਸੋਈ ਵੀ ਸਾਰੀ ਸਾਫ਼ ਕਰ ਦਿੱਤੀ ਆ, ਕਮਰਿਆਂ 'ਚ ਵੀ ਇੱਕ ਇੱਕ ਵਾਰ ਫੇਰ ਦਿੱਤਾ। ਸਵੇਰ ਨੂੰ ਜੇ ਲੇਟ ਵੀ ਫੇਰ ਹੋਵੇ ਨਾ ਤੇ ਫਿਰ ਵਿਹੜੇ 'ਚ ਖਲਾਰਾ ਜਿਹਾ ਨਹੀਂ ਰਹਿੰਦਾ ਹੈਗਾ, ਤਾਂ ਕਰਕੇ ਫਿਰ ਮੈਂ ਸ਼ਾਮ ਨੂੰ ਵੀ ਜੇ ਹੋਵੇ ਨਾ ਵਿਹੜਾ ਗੰਦਾ ਜਿਹਾ ਲੱਗੇ, ਫਿਰ ਮੈਂ ਫੇਰ ਦਿੰਦੀ ਹੁੰਦੀ ਆ। ਤੇ ਹੁਣ ਮੈਂ ਸੂਟ ਕੱਟਣਾ ਆ ਆਹ ਵਾਲਾ, ਤੇ ਇਹਦੀ ਕਟਿੰਗ ਕਰਦੀ ਆ। ਤੇ ਫਿਰ ਮੈਂ ਦੇਖਦੀ ਹਾਂ ਸਵੇਰ ਨੂੰ ਜਿੱਦਾਂ ਵੀ ਹੁਣ ਜਾਂ ਸਵੇਰ ਨੂੰ ਟਾਈਮ ਲੱਗਾ, ਫਿਰ ਮੈਂ ਸੀ ਲੂੰਗੀ ਇਹ।
ਹਾਂਜੀ, ਮੈਂ ਪਿਆਜ਼, ਅਦਰਕ, ਲਸਣ ਸਾਰਾ ਕੁਛ ਕੱਟ ਕੇ ਧੋ ਲਿਆ, ਇੱਧਰ ਰੱਖ ਲਈ ਆ ਬਾਟੀ ਧੋ ਕੇ, ਤੇ ਇਹਦੇ ਵਿੱਚ ਆਪਾਂ ਤੜਕਾ ਲਗਾ ਦਾਂਗੇ ਦਾਲ ਨੂੰ। ਤੇ ਉਸ ਤੋਂ ਬਾਅਦ ਮੈਂ ਦੂਜੇ ਪਾਸੇ ਰੱਖਦੀ ਹਾਂ ਇਹਨੂੰ। ਪਹਿਲਾਂ ਹੈ ਨਾ ਥੋੜ੍ਹਾ ਪਾ ਲਵਾਂ ਪਿਆਜ਼ ਪਿਊਜ਼, ਫਿਰ ਇਹ ਭੁੱਜੀ ਜਾਊਂਗੇ। ਦੂਜੇ ਪਾਸੇ ਮੈਂ ਰੱਖ ਦਿੰਦੀ ਹਾਂ ਚੌਲ ਤੇ ਉਬਾਲ ਕੇ ਬਣਾਉਣੇ ਆ, ਤੇ ਇੱਥੇ ਗੈਸ 'ਤੇ ਹੀ ਰੱਖ ਦੇਣੇ ਆ, ਬਾਹਰ ਅੱਗ ਬਾਲੀ ਨਹੀਂ ਹੈਗੀ ਤੇ ਤਾਂ ਕਰਕੇ। ਤੇ ਬਾਕੀ ਚੌਲ ਰੱਖ ਕੇ ਬਣਾ ਕੇ ਤੇ ਆਪਣਾ ਰਸੋਈ ਦਾ ਜਿਹੜਾ ਕੰਮ ਆ ਉਹ ਨਿਬੜ ਜਾਣਾ ਆ। ਤੇ ਉਸ ਤੋਂ ਬਾਅਦ ਫਿਰ ਮੈਂ ਸੂਟ ਦੀ ਕਟਿੰਗ ਕਰਦੀ ਹਾਂ, ਹਜੇ ਮੈਂ ਕੀਤੀ ਨਹੀਂ। ਫਿਰ ਮੈਂ ਆਹ ਪਿਆਜ਼ ਪਿਊਜ਼ ਕੱਟਣ ਲੱਗ ਪਈ ਤਾਂ ਕਰਕੇ, ਤੇ ਉਹਨੂੰ ਮੈਂ ਕਿਹਾ ਚੱਲ ਬਾਅਦ 'ਚੋਂ ਆਣੀ ਕਰਦੀ ਹਾਂ। ਤੇ ਬਾਕੀ ਤੁਸੀਂ ਜੀ ਸਾਡੀ ਵੀਡੀਓ ਦੇ ਨਾਲ ਬਣੇ ਰਹੋ ਤੇ ਮੈਂ ਤੜਕਾ ਲਗਾ ਲਵਾਂ। ਹਾਂਜੀ, ਇੱਧਰ ਆਪਣਾ ਤੇਲ ਗਰਮ ਹੋ ਗਿਆ ਆ ਤੇ ਇੱਧਰ ਮੈਂ ਪਾਣੀ ਗਰਮ ਰੱਖ ਦਿੱਤਾ ਚੌਲਾਂ ਲਈ। ਥੋੜ੍ਹਾ ਜਿਹਾ ਜਦੋਂ ਗਰਮ ਹੋ ਗਿਆ, ਫਿਰ ਆਪਾਂ ਇਹਦੇ ਵਿੱਚ ਚੌਲ ਪਾ ਦਾਂਗੇ। ਤੇ ਚੌਲ ਮੈਂ ਹਜੇ ਧੋਣੇ ਆ। ਤੇ ਇਹਦੇ ਵਿੱਚ ਪਾ ਤਾ ਆਪਾਂ ਜੀਰਾ, ਤੇ ਉਸ ਤੋਂ ਬਾਅਦ ਆਪਾਂ ਆਹ ਜਿਹੜਾ ਸਾਰਾ ਕੱਟਿਆ ਇਹ ਪਾ ਦਾਂਗੇ। ਤੇ ਮੈਨੂੰ ਹਰੇਕ ਚੀਜ਼ 'ਚ, ਦਾਲ ਸਬਜ਼ੀ ਹੋਵੇ ਜਾਂ ਹੈ ਨਾ, ਉਹਦੇ ਵਿੱਚ ਅਦਰਕ ਲਸਣ ਬਹੁਤ ਵਧੀਆ ਲੱਗਦਾ। ਤੇ ਜੀਰਾ ਵੀ ਮੈਂ ਹੀ ਪਾਉਣ ਲੱਗੀ ਹਾਂ, ਮੰਮੀ ਹੁਣੀ ਤਾਂ ਨਹੀਂ ਪਾਉਂਦੇ ਹੁੰਦੇ ਸੀਗੇ ਇਹ, ਕਿਉਂਕਿ ਮੰਮੀ ਕਹਿੰਦੀ ਫਿਰ ਗਰਮ ਮਸਾਲਾ ਪਾ ਲਈਦਾ ਬਾਅਦ ਵਿੱਚ। ਤੇ ਪਰ ਮੈਨੂੰ ਇੱਦਾਂ ਆਹ ਜੀਰਾ ਜਿਹਾ ਵਧੀਆ ਲੱਗਦਾ ਪਹਿਲਾਂ। ਤੇ ਦਾਲਾਂ 'ਚ ਥੋੜ੍ਹਾ ਜਿਹਾ ਜ਼ਿਆਦਾ ਭੁੱਜਿਆ ਜਿਹਾ ਹੋਵੇ, ਫਿਰ ਉਹ ਹੋਰ ਵੀ ਵਧੀਆ ਲੱਗਦਾ, ਦਾਲ ਸਵਾਦ ਲੱਗਦੀ ਆ। ਤੇ ਇੱਧਰ ਆਪਣਾ ਪਾਣੀ ਵੀ ਗਰਮ ਹੁੰਦਾ ਪਿਆ, ਤੇ ਹੁਣ ਪਿਆਜ਼ ਆਪਣੇ, ਪਿਆਜ਼, ਅਦਰਕ, ਲਸਣ ਭੁੱਜੀ ਜਾਊਗਾ ਤੇ ਓਨਾ ਟਾਈਮ ਮੈਂ ਉਹ ਪਾ ਦੇਵਾਂ ਧੋ ਕੇ, ਚੌਲ ਪਾ ਦੇਵਾਂ ਧੋ ਕੇ। ਹਾਂਜੀ, ਇਹਦੇ ਵਿੱਚ ਮੈਂ ਟਮਾਟਰ ਕੱਟ ਕੇ ਪਾ ਦਿੱਤੇ ਸੀਗੇ ਤੇ ਬਸ ਭੁੱਜਣ ਵਾਲਾ ਹੀ ਆਪਣਾ ਤੜਕਾ, ਤੇ ਫਿਰ ਆਪਾਂ ਇਹਨੂੰ ਦਾਲ ਵਿੱਚ ਪਾ ਦਾਂਗੇ। ਤੇ ਇੱਧਰ ਮੈਂ ਚੌਲ ਪਾ ਦਿੱਤੇ ਆ ਪਾਣੀ ਵਿੱਚ, ਪਾਣੀ ਆਪਣਾ ਗਰਮ ਹੋ ਗਿਆ ਸੀਗਾ। ਤੇ ਬਾਕੀ ਤੜਕਾ ਜਿਹੜਾ ਆ ਉਹ ਦਾਲ ਦਾ ਬਸ ਰੈਡੀ ਆ। ਤੇ ਬਾਹਰ ਹਜੇ ਹਨੇਰਾ ਨਹੀਂ ਹੋਇਆ ਹੈਗਾ, ਹਜੇ 5:30 ਹੋਣੇ ਆ, 5:15 ਹੋਏ ਆ। ਸਮਰ, ਮੰਮੀ ਬਾਹਰ ਲੈ ਕੇ ਗਈ ਸਮਰ ਨੂੰ, ਤੇ ਉਹ ਕਹਿੰਦਾ ਸੀ ਮੈਂ ਬਾਹਰ ਖੇਡਣਾ। ਫਿਰ ਮੰਮੀ ਕਹਿੰਦੀ ਮੈਂ ਵੀ ਬਾਹਰ ਹੀ ਜਾਂਦੀ ਹਾਂ। ਬਾਹਰ ਚਾਚੇ ਹੁਣੀ ਆ ਨਾ, ਉਹ ਅੱਗ ਬਾਲ ਕੇ ਬੈਠੇ ਹੁੰਦੇ ਆ ਧੂਣੀ ਜਿਹੀ ਲਾ ਕੇ, ਤੇ ਫਿਰ ਉੱਥੇ ਜਾ ਕੇ ਬਹਿ ਜਾਂਦੇ ਆ, ਨਾਲੇ ਫਿਰ ਨਿਆਣਿਆਂ ਨੂੰ ਦੇਖ ਲੈਂਦੇ ਆ।
ਲਓ ਜੀ, ਤੜਕਾ ਆਪਣਾ ਭੁੱਜ ਗਿਆ ਤੇ ਇੱਧਰ ਚੌਲ ਬਣੀ ਜਾਂਦੇ ਆ। ਹਾਂਜੀ, ਦਾਲ ਨੂੰ ਤੜਕਾ ਲਗਾ ਲਿਆ ਤੇ ਮੈਂ ਹੁਣ ਹਨਾ ਧਨੀਆ ਦੇਖਾਂ ਥੋੜ੍ਹਾ ਜਿਹਾ, ਦਾਲ 'ਚ ਪਾ ਲੈਂਦੀ ਹਾਂ। ਤੇ ਮਾੜਾ ਮਾੜਾ ਜਿਹਾ ਹੈਗਾ ਆ, ਮੇਥੀ ਕਾਫੀ ਜ਼ਿਆਦਾ ਹੋ ਜਾਂਦੀ ਆ। ਤੇ ਆਹ ਹਨਾ ਅਮਰੂਦ ਦੇ ਪੱਤੇ ਬਹੁਤ ਡਿੱਗਦੇ ਇੱਥੇ। ਤੇ ਪਾਲਕ ਅਸੀਂ ਵੱਢ ਲਈ ਸੀਗੀ ਉੱਦਣ, ਜਿੱਦਣ ਸਾਗ ਬਣਾਇਆ ਸੀ। ਤੇ ਇੱਥੋਂ ਮੈਂ ਥੋੜ੍ਹਾ ਜਿਹਾ ਹੈਗਾ ਆ ਧਨੀਆ, ਇਹੀ ਮਾੜਾ ਮਾੜਾ ਜਿਹਾ ਉਹ ਕਰ ਲੈਂਦੀ ਹਾਂ ਜੀ। ਲਓ ਜੀ, ਇੰਨਾ ਕੁ ਧਨੀਆ ਮਿਲਿਆ। ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਕੇ ਦਾਲ ਵਿੱਚ ਪਾ ਦਿੰਦੇ ਹਾਂ। ਹਾਂਜੀ, ਲਓ ਜੀ, ਧਨੀਆ ਆਪਾਂ ਪਾ ਦਿੱਤਾ ਆ ਤੇ ਦਾਲ ਆਪਣੀ ਬਣ ਕੇ ਤਿਆਰ ਆ। ਚੌਲ ਇੱਧਰ ਬਣਦੇ ਪਏ, ਚੌਲ ਇੱਧਰ ਬਣਦੇ ਪਏ ਆ ਤੇ ਇਹਨੂੰ ਥੋੜ੍ਹਾ ਟਾਈਮ ਲੱਗਣਾ ਹਜੇ। ਹਾਂਜੀ, ਸਲਵਾਰ ਕਟਿੰਗ ਕਰ ਲਈ, ਸਿੱਧੀ ਸਲਵਾਰ ਆ ਇਹ ਬਿਨਾਂ ਬਲਾਂ ਵਾਲੀ। ਤੇ ਆਹ ਪੱਲੇ ਹੋ ਗਏ ਤੇ ਆਹ ਹੋ ਗਈ, ਇਹਦੇ ਵਿੱਚ ਹੋਰ ਕੁਛ ਨਹੀਂ, ਬੈਲਟ ਬੁਲਟ ਤਾਂ ਨਹੀਂ ਹੁੰਦੀ, ਨੇਫਾ ਜਿਹਾ ਪੰਨੀ ਦਾ ਨਾ, ਤੇ ਵਲ ਨਹੀਂ ਪਾਈਦੇ। ਤੇ ਪੌਂਚਿਆਂ ਦੇ ਵੈਸੇ ਐਕਸਟਰਾ ਕੱਪੜਾ ਕਾਫੀ ਜ਼ਿਆਦਾ ਬਚ ਜਾਂਦਾ। ਤੇ ਆਹ ਜੈਂਪਰ ਦਾ ਕੱਪੜਾ ਲਾ ਲਿਆ ਤੇ ਆਹ ਹੋ ਗਈਆਂ ਬਾਹਾਂ। ਤੇ ਇਹਨੂੰ ਆਪਾਂ ਅਲੱਗ ਰੱਖ ਦਾਂਗੇ। ਇਹਦੀ ਕਟਾਈ ਜਿਹੜੀ ਆ ਉਹ ਪਾਉਣ ਵਾਲੀ ਆ, ਮੈਂ ਕਿਹਾ ਪ੍ਰੈਸ ਕਰਕੇ ਫੇਰ ਪਾਉਂਗੀ। ਤੇ ਇਹਨੂੰ ਮੈਂ ਥੋੜ੍ਹਾ ਜਿਹਾ ਸੀ ਲੈਂਦੀ ਹਾਂ, ਸਲਵਾਰ ਸੀ ਲੈਂਦੀ ਹਾਂ ਜਿੰਨਾ ਕੁ ਮਤਲਬ ਦਿਲ ਕੀਤਾ ਉਨਾ ਕੁ ਟਾਈਮ। ਤੇ ਹਜੇ ਹਨੇਰਾ ਨਹੀਂ ਹੋਇਆ ਹੈਗਾ, 6 ਕੁ ਵੱਜਣ ਵਾਲੇ ਆ, ਕੰਮ ਆਪਣੇ ਸਾਰੇ ਨਿਬੜ ਗਏ। ਤੇ ਸਮਰ ਵੀ ਰਜਾਈ 'ਚ ਬਹਿ ਗਿਆ, ਪਰੌਂਠਾ ਖਾਂਦਾ ਪਿਆ। ਖਾਣਾ ਨਹੀਂ ਪਰੌਂਠਾ? ਵਾਓ,
ਮੇਰੇ ਪੁੱਤ ਨੇ ਤੇ ਖਾਣਾ।
ਪਰੌਂਠਾ ਖਾਣ ਲੱਗਾ।
ਹੋਰ ਕਿ ਮੈਂ ਪਰੌਂਠਾ ਖਾਣ ਲੱਗਾ।
ਸਤਿ ਸ਼੍ਰੀ ਅਕਾਲ ਬੁਲਾ ਦੋ ਅੱਗੇ। ਜੋਨੀ ਜੈਸ ਪਾਪਾ। ਹਾਂਜੀ, ਇੱਥੇ ਮੈਂ ਲੱਗ ਪਈ ਸੀਗੀ ਸੀਣ, ਸਲਵਾਰ ਜੋੜ ਲਈ ਸੀਗੀ ਤੇ ਇੱਥੇ ਨੇਫਾ ਜਿਹਾ ਪਾਉਂਦੀ ਪਈ ਸੀਗੀ ਇਹਦਾ, ਜਿਹ 'ਚ ਨਾਲਾ ਪਾਉਣਾ ਆ। ਤੇ ਸਿੱਧੀ ਸਲਵਾਰ ਸੀਗੀ, ਬਸ 15-20 ਮਿੰਟਾਂ 'ਚ ਸੀ ਹੋ ਜਾਂਦੀ ਆ। ਪਰ ਮੈਂ ਫਿਰ ਇਹਦੇ ਹੈ ਨਾ ਪੌਂਚੇ ਨਹੀਂ ਬਣਾਏ ਸੀਗੇ, ਸਾਰੇ ਪੌਂਚਿਆਂ 'ਤੇ ਕੱਪੜਾ ਕੁੱਪੜਾ ਲਾ ਕੇ ਸਾਰੇ ਕਰਕੇ ਹੈ ਨਾ ਉਹ ਰੱਖ ਲਏ ਸੀਗੇ। ਤੇ ਹੈ ਨਾ ਥੋੜ੍ਹਾ ਜਿਹਾ ਮੈਨੂੰ ਹਨੇਰਾ ਜਿਹਾ ਲੱਗ ਰਿਹਾ ਸੀ, ਤਾਂ ਕਰਕੇ ਫਿਰ ਮੈਂ ਉੱਦਾਂ ਵੀ ਹੈ ਨਾ ਠੰਡ ਬਹੁਤ ਲੱਗਦੀ ਸੀ, ਸੁੰਨ ਜਿਹੀ ਬਹੁਤ ਚੜ੍ਹਦੀ ਪਈ ਸੀ, ਠੰਡ ਬਹੁਤ ਜ਼ਿਆਦਾ। ਇੱਦਾਂ ਦੀ ਠੰਡ 'ਚ ਕੰਮ ਕਰਨਾ ਵੀ ਹੈ ਨਾ ਥੋੜ੍ਹਾ ਜਿਹਾ ਔਖਾ ਲੱਗਦਾ ਰਹਿੰਦਾ ਆ। ਤੇ ਫਿਰ ਤਾਂ ਕਰਕੇ ਮੈਂ ਕਿਹਾ ਚੱਲ ਹੈ ਨਾ ਥੋੜ੍ਹਾ ਜਿਹਾ ਸੀ ਲੈਂਦੇ ਹਾਂ ਤੇ ਬਾਕੀ ਫਿਰ ਸਵੇਰ ਨੂੰ ਸੀ ਲਾਂਗੇ, ਵੀ ਥੋੜ੍ਹਾ ਜਿਹਾ ਮੈਨੂੰ ਸਵੇਰ ਨੂੰ ਸੌਖਾ ਹੋ ਜਾਊਗਾ। ਤੇ ਇੱਥੇ ਫਟਾਫਟ ਜਿਹੜਾ ਉਹ ਆਪਾਂ ਸੀ ਲੈਂਦੇ ਹਾਂ। ਹਾਂਜੀ, ਟਾਈਮ 7 ਵੱਜ ਗਏ ਤੇ ਸਲਵਾਰ ਆਪਣੀ ਬਸ ਸੀ ਹੋ ਗਈ ਆ ਤੇ ਪੌਂਚੇ ਆ ਥੋੜ੍ਹੇ ਜਿਹੇ ਰਹਿ ਗਏ ਕਰਾਉਣਾ। ਥੋੜ੍ਹਾ ਜਿਹਾ ਹਨੇਰਾ ਜਿਹਾ ਲੱਗ ਰਿਹਾ ਮੈਨੂੰ, ਦਿਸਦਾ ਜਿਹਾ ਨਹੀਂ ਹੈਗਾ, ਤੇ ਤਾਂ ਕਰਕੇ ਫਿਰ ਮੈਂ ਕਿਹਾ ਹਨਾ ਸਵੇਰ ਨੂੰ ਲੋਏ ਜਿਹੇ ਬਣਾਉਂਗੀ ਇਹਨੂੰ। ਤੇ ਹੁਣ ਥੋੜ੍ਹਾ ਹਨੇਰਾ ਹਨੇਰਾ ਜਿਹਾ ਲੱਗਦਾ ਪਿਆ ਸੀਗਾ, ਫੋਨ 'ਚ ਤਾਂ ਨਹੀਂ ਲੱਗਦਾ, ਇੱਦਾਂ ਜਦੋਂ ਸੀਂਦੀ ਆ ਨਾ ਫਿਰ ਮੇਰਾ ਪਰਛਾਵਾਂ ਜਿਹਾ ਹੀ ਪੈਂਦਾ, ਤਾਂ ਕਰਕੇ ਮੈਂ ਨਾਲੇ ਥੋੜ੍ਹਾ ਜਿਹਾ ਬਸ ਮੈਂ ਕਿਹਾ ਹੁਣ ਮੈਂ ਕਰਦੀ ਬੈਠੀ ਸੀ, ਪਹਿਲਾਂ ਕਟਿੰਗ ਕੀਤਾ ਫਿਰ ਸੀਣ ਲੱਗ ਪਈ। ਤੇ ਹੁਣ ਮੈਂ ਉੱਧਰ ਬਹਿੰਦੀ ਹਾਂ, ਉੱਥੇ ਫਿਰ ਨੂੰ ਵੀ ਸੁੰਨ ਚੜ੍ਹਦੀ ਆ। ਤੇ ਬਾਕੀ ਇੱਧਰ ਜਿੰਦਾ ਜਿੰਦਾ ਲਾ ਦਿੰਦੀ ਆ ਤੇ ਨਾਲੇ ਚੌਲ ਬਣਾਏ ਆ, ਚੌਲ ਖਾਂਦੀ ਆ ਰੋਟੀ ਤੇ ਖਾ ਕੇ ਫਿਰ ਵਿਹਲੇ ਹੋਈਏ। ਤੇ ਹੁਣ ਦਾਲ ਦੂਲ ਗਰਮ ਕਰਦੀ ਹਾਂ, ਫੇਰ ਖਾਂਦੇ ਹਾਂ ਚੌਲ। ਤੇ ਮੈਂ ਕਿਹਾ ਉਬਾਲਤਾ ਮੰਮੀ ਨੇ, ਪਰ ਉਬਾਲਿਆ ਨਹੀਂ ਸੀਗਾ। ਤੇ ਹੁਣ ਉਬਾਲ ਕੇ ਦੁੱਧ ਤਾਂ ਫਿਰ ਇੱਧਰ ਰੱਖ ਲੈਂਦੀ ਹਾਂ, ਦਾਲ ਗਰਮ ਹੋ ਜੂਗੀ, ਨਾਲੇ ਪਾਣੀ ਗਰਮ ਕਰ ਲੈਂਦੀ ਹਾਂ, ਉਨਾ ਚਿਰ ਜਾਣਾ ਫਿਰ ਦੁੱਧ ਆਪਣਾ ਉਬਲ ਜਾਊਗਾ। ਹਾਂਜੀ, ਦੁੱਧ ਵੀ ਉਬਾਲ ਲਿਆ, ਚੌਲ ਵੀ ਪਾ ਲਏ, ਮੈਂ ਉੱਪਰ ਹੀ ਚੌਲਾਂ ਦੇ ਦਾਲ ਪਾ ਲਈ, ਕਿਉਂਕਿ ਫਿਰ ਮੇਰੇ ਕੋਲ ਕੌਲੀਆਂ ਕੀ ਲਵੇੜਨੀਆਂ, ਉੱਪਰ ਹੀ ਪਾਉਣੀ ਆ ਚੌਲਾਂ ਦੇ, ਤਾਂ ਕਰਕੇ ਫਿਰ ਉਹ ਉੱਦਾਂ ਵੀ ਫਿਰ ਵੱਖਰੀ ਵੱਖਰੀ ਪਲੇਟ 'ਚ ਰੱਖਣੀ ਪੈਂਦੀ ਹੈ ਕੌਲੀ, ਉਹ 'ਚ ਚੌਲ ਪਾਏ ਹੁੰਦੇ ਆ। ਤੇ ਬਾਕੀ ਇਹ ਵਾਲੇ ਵਲੌਗ ਦਾ ਇੱਥੇ ਹੀ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਵਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ, ਬਾਏ ਬਾਏ।